ਲਓ ਜੀ, ਝੋਨੇ ਦੇ ਸੀਜ਼ਨ ਦੌਰਾਨ ਮਾਨ ਸਰਕਾਰ ਨੇ ਜਿਹੜਾ ਕਿਸਾਨਾਂ ਦੇ ਲਈ ਵੱਡੇ ਐਲਾਨ ਕਰ ਦਿੱਤੇ ਨੇ। ਤਾਂ ਜਿੱਥੇ ਹੀ ਕਿਸਾਨ ਜਿਹੜਾ ਝੋਨਾ ਲਾ ਰਹੇ ਨੇ, ਤਾਂ ਉਸ ਦੇ ਵਿਚਾਲੇ ਹੀ ਮਾਨ ਸਰਕਾਰ ਨੇ ਕਿਸਾਨਾਂ ਨੂੰ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ। ਤਾਂ ਦੱਸ ਦਈਏ ਕਿ ਇਸ ਵਾਰ ਮਾਲਵਾ ਖੇਤਰ 'ਚ ਵੱਡੇ ਰਕਬੇ 'ਚ ਨਰਮੇ ਦੀ ਫਸਲ ਜਿਹੜੀ ਬੀਜੀ ਗਈ ਆ। ਨਰਮਾ ਕਾਸ਼ਤਕਾਰਾਂ ਅਨੁਸਾਰ ਗੁਲਾਬੀ ਸੁੰਡੀ ਤੇ ਚਿੱਟੀ ਮੱਖੀ ਤੋਂ ਫਿਲਹਾਲ ਕੋਈ ਖਤਰਾ ਨਹੀਂ। ਇਸ ਕਾਰਨ ਮਾਲਵਾ ਪੱਟੀ 'ਚ ਇਸ ਵਾਰ ਨਰਮੇ ਦੀ ਬੰਪਰ ਫਸਲ ਹੋਣ ਦਾ ਅੰਦਾਜ਼ਾ। ਬੇਸ਼ੱਕ ਨਰਮੇ ਤੇ ਇਸ ਖੇਤਰ ਵਿੱਚ ਬੀਤੇ ਕਈ ਸਾਲਾਂ ਤੋਂ ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਦਾ ਹਮਲਾ ਹੁੰਦਾ ਰਿਹਾ, ਪਰ ਇਸ ਵਾਰ ਅਜਿਹੀ ਕੋਈ ਸੰਭਾਵਨਾ, ਖਤਰਾ ਨਹੀਂ ਲੱਗ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਹੁਕਮਾਂ ਤੇ ਖੇਤੀਬਾੜੀ ਵਿਭਾਗ ਨੇ ਪਿੰਡ-ਪਿੰਡ ਨਰਮੇ ਦੀ ਬਿਜਾਈ ਨੂੰ ਲੈ ਕੇ ਕਿਸਾਨਾਂ ਨੂੰ ਉਤਸ਼ਾਹਿਤ ਅਤੇ ਬਿਨਾਂ ਡਰ ਭੈ ਦੇ ਬੰਪਰ ਬਿਜਾਈ ਕਰਨ ਦੀ ਸਲਾਹ ਦਿੱਤੀ ਆ। ਮੌਜੂਦਾ ਸਾਲ 'ਚ ਮਾਨਸਾ ਜ਼ਿਲ੍ਹੇ 'ਚ 27,621.5 ਹੈਕਟੇਅਰ ਨਰਮੇ ਦੀ ਫਸਲ ਬੀਜੀ ਹੋਈ ਆ, ਜੋ ਕਿ ਬੀਤੇ ਸਾਲ ਦੇ ਮੁਕਾਬਲੇ ਵਧੇਰੇ ਆ। ਮੁੱਖ ਮੰਤਰੀ ਮਾਨ ਦੀ ਅਗਵਾਈ ਵਾਲੀ ਸਰਕਾਰ ਨਰਮੇ ਤੇ ਹੁੰਦੇ ਸੁੰਡੀ ਦੇ ਹਮਲੇ ਨੂੰ ਲੈ ਕੇ ਇਸ ਵਾਰ ਪਹਿਲਾਂ ਤੋਂ ਹੀ ਫਿਕਰਮੰਦ ਆ ਅਤੇ ਉਸਨੇ ਵਿਭਾਗਾਂ ਨੂੰ ਹੁਕਮ ਦਿੱਤੇ ਨੇ ਕਿ ਸੁੰਡੀ ਦੇ ਪੈਦਾ ਹੋਣ ਦੀਆਂ ਸਾਰੀਆਂ ਸੰਭਾਵਨਾਵਾਂ ਤੇ ਜਿਹੜੇ ਨਦੀਨ ਸੁੰਡੀ ਪੈਦਾ ਹੋ ਕੇ ਆਕਸੀਜਨ ਲੈਂਦੀ ਆ, ਉਸ ਨੂੰ ਖਤਮ ਕਰ ਦਿੱਤਾ ਜਾਵੇਗਾ। ਸਰਕਾਰ ਦੇ ਹੁਕਮਾਂ ਤੇ ਖੇਤੀਬਾੜੀ ਮਹਿਕਮਾ ਵੱਖ-ਵੱਖ ਵਿਭਾਗਾਂ ਤੇ ਨਰੇਗਾ ਕਰਮਚਾਰੀਆਂ ਦੇ ਸਹਿਯੋਗ ਨਾਲ ਇਸ ਮੱਖੀ ਨੂੰ ਆਕਸੀਜਨ ਖੁਰਾਕ ਦੇਣ ਵਾਲੇ ਨਦੀਨਾਂ ਨੂੰ ਵੱਡੀ ਮਾਤਰਾ 'ਚ ਖਤਮ ਕਰ ਦਿੰਦਾ ਤੇ ਕਿਵੇਂ ਨਾ ਕਿਵੇਂ ਆਉਂਦੇ ਸਮੇਂ 'ਚ ਇਸ ਨਦੀਨ ਨੂੰ ਜੜ੍ਹੋਂ ਖਤਮ ਕਰਨ ਲਈ ਦਵਾਈ ਆਦਿ ਦਾ ਜਿਹੜਾ ਛਿੜਕਾਅ ਵੀ ਕਰੇਗਾ। ਖੇਤੀਬਾੜੀ ਵਿਭਾਗ ਦਾ ਕਹਿਣਾ ਕਿ ਪਿੰਡ-ਪਿੰਡ ਸੂਚਨਾਵਾਂ ਦੇ ਕੇ ਕਿਸਾਨਾਂ ਨੂੰ ਨਰਮੇ ਦੀ ਬਿਜਾਈ ਲਈ ਉਤਸ਼ਾਹਿਤ ਕੀਤਾ ਜਾ ਰਿਹਾ। ਕਿਸਾਨਾਂ ਵਿੱਚ ਬੀਤੇ ਵਰ੍ਹਿਆਂ ਦੌਰਾਨ ਨਰਮੇ ਤੇ ਸੁੰਡੀ ਦੇ ਹਮਲੇ ਨੂੰ ਲੈ ਕੇ ਡਰ ਤੇ ਨੁਕਸਾਨ ਹੋਣ ਦਾ ਭੈ ਅਜੇ ਵੀ ਬਣਿਆ ਹੋਇਆ, ਪਰ ਖੇਤੀਬਾੜੀ ਮਹਿਕਮਾ ਉਹਨਾਂ ਨੂੰ ਗੁਲਾਬੀ ਸੁੰਡੀ ਤੇ ਚਿੱਟੀ ਮੱਖੀ ਪੈਦਾ ਨਾ ਹੋਣ ਸੰਬੰਧੀ ਪੁਖਤਾ ਪ੍ਰਬੰਧ ਤੋਂ ਇਲਾਵਾ ਫਸਲ ਦੀ ਸਾਂਭ ਸੰਭਾਲ ਲਈ ਪੂਰੀ ਤਰ੍ਹਾਂ ਜਾਗਰੂਕ ਅਤੇ ਸਹਾਇਤਾ ਦੇਣ ਦਾ ਵਾਅਦਾ ਕਰ ਰਿਹਾ। ਵਿਭਾਗ ਮੰਨਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਤੇ ਵਿਭਾਗ ਦੀਆਂ ਜਿਹੜੀਆਂ ਕੋਸ਼ਿਸ਼ਾਂ ਸਦਕਾ ਇਸ ਵਾਰ ਮਾਲਵਾ ਪੱਟੀ 'ਚ ਸੁੰਡੀ ਦਾ ਹਮਲਾ ਨਹੀਂ ਹੋਵੇਗਾ, ਕਿਉਂਕਿ ਸੁੰਡੀ ਪੈਦਾ ਹੋਣ ਦੀਆਂ ਸੰਭਾਵਨਾਵਾਂ ਤੇ ਉਸ ਨੂੰ ਮਿਲਣ ਵਾਲੀ ਖੁਰਾਕ ਨਦੀਨ ਪਹਿਲਾਂ ਹੀ ਜੜ੍ਹ ਤੋਂ ਖਤਮ ਕਰ ਦਿੰਦੇ ਨੇ। ਮਹਿਕਮੇ ਦਾ ਕਹਿਣਾ ਕਿ ਇਸ ਤੇ ਤਿੱਖੀ ਨਜ਼ਰ ਜਿਹੜੀਆਂ ਨਿਗਾਹਾਂ ਉਹ ਰੱਖੀਆਂ ਜਾ ਰਹੀਆਂ ਨੇ। ਜਦੋਂ ਤੱਕ ਖੇਤਾਂ 'ਚ ਚਿੱਟਾ ਸੋਨਾ ਪੂਰੀ ਤਰ੍ਹਾਂ ਖਿੜ ਨਹੀਂ ਜਾਂਦਾ, ਉਦੋਂ ਤੱਕ ਕਿਸਾਨਾਂ ਦੀ ਫਸਲ ਦੀ ਰਾਖੀ ਮਹਿਕਮਾ ਕਰੇਗਾ ਤੇ ਇਸ ਤੇ ਕੋਈ ਵੀ ਸੁੰਡੀ ਦਾ ਹਮਲਾ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਕਿਸਾਨਾਂ ਲਈ ਵੱਡੀ ਖਬਰ ਆ ਤੇ ਜਿੱਥੇ ਕਿਸਾਨ ਝੋਨਾ ਲਾ ਰਹੇ ਨੇ, ਤਾਂ ਉੱਥੇ ਹੀ ਮਾਨ ਨੇ ਧੜਾ ਧੜ ਕਿਸਾਨਾਂ ਲਈ ਵੱਡੇ ਐਲਾਨ ਕਰ ਦਿੱਤੇ ਨੇ। ਤਾਂ ਇਸ ਵਾਰ ਮਾਲਵਾ ਖੇਤਰ 'ਚ ਵੱਡੇ ਰਕਬੇ ਵਿੱਚ ਨਰਮੇ ਦੀ ਫਸਲ ਬੀਜੀ ਗਈ ਆ।